ਰੋਕ ਦਿੱਤਾ। ਹਾਲਾਂਕਿ ਚੀਨ ਦੇ ਸੰਬੰਧ ਦੇ ਵਿੱਚ ਇਹ ਫੈਸਲਾ ਲਾਗੂ ਨਹੀਂ ਹੋਵੇਗਾ, ਚੀਨ ਦੇ ਉੱਤੇ ਵਧਾਇਆ ਗਿਆ ਟੈਰਿਫ ਹੈ ਜਿਹੜਾ ਉਹ ਲਾਗੂ ਰਹੇਗਾ। ਤੁਹਾਨੂੰ ਦੱਸ ਦਈਏ, ਅਮਰੀਕਾ ਨੇ ਦਸ ਅਪ੍ਰੈਲ ਨੂੰ ਚੀਨੀ ਸਮਾਨ ਤੇ ਟੈਰਿਫ ਇੱਕ ਸੌ ਚਾਰ ਤੋਂ ਵਧਾ ਕੇ ਇੱਕ ਸੌ ਪੱਚੀ ਫੀਸਦ ਕਰ ਦਿੱਤਾ ਸੀ। ਇਸ ਤੋਂ ਬਾਅਦ ਅਮਰੀਕੀ ਸਟਾਕ ਦੇ ਵਿੱਚ ਤੇਜ਼ੀ ਆਈ ਹੈ। ਵੀਰਵਾਰ ਨੂੰ ਸ਼ੁਰੂਆਤੀ ਕਾਰੋਬਾਰ ਦੇ ਵਿੱਚ ਅਮਰੀਕੀ ਸਟਾਕ ਦੇ ਵਿੱਚ ਇੱਕ ਦਿਨ ਦਾ ਸਭ ਤੋਂ ਜ਼ਿਆਦਾ ਵਾਧਾ ਦੇਖਣ ਨੂੰ ਮਿਲਿਆ। ਇਸੇ ਤਰ੍ਹਾਂ ਇਸ ਤੇਜ਼ੀ ਬਾਰੇ ਬਲੂਮਬਰਗ ਨੇ ਵੀ ਰਿਪੋਰਟ ਕੀਤਾ ਹੈ। ਸੋਮਵਾਰ ਨੂੰ ਅਮਰੀਕੀ ਬਾਜ਼ਾਰ ਵਿੱਚ ਜ਼ਬਰਦਸਤ ਵਾਧਾ ਨਜ਼ਰ ਕੀਤਾ ਗਿਆ ਹੈ। ਐਸ ਐਂਡ ਪੀ ਪੰਜ ਸੌ ਇੰਡੈਕਸ ਨੌਂ ਦਸ਼ਮਲਵ ਪੰਜ ਪਰਸੈਂਟ ਦੇ ਵਾਧੇ ਦੇ ਨਾਲ ਬੰਦ ਹੋਇਆ, ਜਦ ਕਿ ਜਦਕਿ ਨਾਸਡੈਕ ਬਾਰਾਂ ਪਰਸੈਂਟ ਦੇ ਵਾਧੇ ਦੇ ਨਾਲ ਸੌ ਅੰਕਾਂ ਦੇ ਨਾਲ ਵਾਧੇ ਦੇ ਨਾਲ ਬੰਦ ਹੋਇਆ। ਸੋ ਇਸ ਤਰ੍ਹਾਂ ਅਮਰੀਕੀ ਬਾਜ਼ਾਰ ਦੇ ਵਿੱਚ ਇਹ ਵਾਧਾ ਦੇਖਣ ਨੂੰ ਮਿਲਿਆ। ਟਰੰਪ ਨੇ ਬੁੱਧਵਾਰ ਨੂੰ ਸੋਸ਼ਲ ਮੀਡੀਆ ਤੇ ਪੋਸਟ ਕੀਤਾ ਸੀ ਕਿ ਨੱਬੇ ਦਿਨਾਂ ਦੇ ਲਈ ਟੈਰਿਫ ਦੇ ਉੱਤੇ ਬ੍ਰੇਕ ਲਗਾਉਣ ਦਾ ਉਹ ਹੁਕਮ ਦਿੰਦੇ ਨੇ। ਇਸ ਦੌਰਾਨ ਤੁਰੰਤ ਪ੍ਰਭਾਵ ਦੇ ਨਾਲ ਦਸ ਪਰਸੈਂਟ ਟੈਰਿਫ ਹੈ ਜਿਹੜਾ ਉਹ ਲਾਗੂ ਰਹੇਗਾ। ਹਾਲਾਂਕਿ ਇਸ ਪਾਬੰਦੀ ਤੇ ਜਿਹੜਾ ਚੀਨ ਦੇ ਉੱਤੇ ਵਧਾ ਕੇ ਟੈਰਿਫ ਲਗਾਇਆ ਗਿਆ ਸੀ, ਉਸ ਦੇ ਉੱਤੇ ਇਹਨਾਂ ਹੁਕਮਾਂ ਦਾ ਕੋਈ ਅਸਰ ਨਹੀਂ ਹੋਵੇਗਾ, ਉਸ ਤੇ ਵਧਿਆ ਹੋਇਆ ਟੈਰਿਫ ਹੀ ਲਾਗੂ ਰਹੇਗਾ, ਯਾਨੀ ਕਿ ਚੀਨ ਦੇ ਉੱਤੇ ਟੈਰਿਫ ਨੂੰ ਰੋਕ ਨਹੀਂ ਲਗਾਈ ਗਈ ਹੈ। ਇਸ ਤਰ੍ਹਾਂ ਅਮਰੀਕਾ ਨੇ ਚੀਨ ਦੇ ਉੱਤੇ ਜੋ ਟੈਰਿਫ ਵਧਾਇਆ ਸੀ, ਇੱਕ ਸੌ ਪੱਚੀ ਫੀਸਦ ਤੱਕ ਵਧਾ ਦਿੱਤਾ ਗਿਆ ਸੀ, ਉਹ ਉਸੇ ਤਰ੍ਹਾਂ ਲਾਗੂ ਰਹੇਗਾ। ਬਾਕੀ ਦੇਸ਼ਾਂ ਦੇ ਲਈ ਇਹ ਹੁਕਮ ਟਰੰਪ ਪ੍ਰਸ਼ਾਸਨ ਦੇ ਵੱਲੋਂ ਜਾਰੀ ਕੀਤਾ ਗਿਆ ਹੈ। ਵਿਸ਼ਵ ਵਾਰਤਾ ਦੇਖ ਰਹੇ ਹੋ ਤੁਸੀਂ, ਬਹੁਤ-ਬਹੁਤ ਸਵਾਗਤ ਹੈ ਸਾਰੇ ਹੀ ਦਰਸ਼ਕਾਂ ਦਾ। ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਵੱਲੋਂ ਚੀਨ ਨੂੰ ਛੱਡ ਕੇ ਬਾਕੀ ਸਾਰੇ ਦੇਸ਼ਾਂ ਦੇ ਲਈ ਨੱਬੇ ਦਿਨਾਂ ਦੇ ਲਈ ਟੈਰਿਫ ਰੋਕਣ ਦਾ ਐਲਾਨ ਕਰ ਦਿੱਤਾ ਹੈ। ਅਮਰੀਕਾ ਵੱਲੋਂ ਕਈ ਦੇਸ਼ਾਂ ਦੇ ਖਿਲਾਫ ਟੈਰਿਫ ਦਾ ਐਲਾਨ ਕੀਤਾ ਗਿਆ ਸੀ, ਜਿਸ ਨੂੰ ਟਰੰਪ ਪ੍ਰਸ਼ਾਸਨ ਨੇ ਹੁਣ ਨੱਬੇ ਦਿਨਾਂ ਤੱਕ ਰੋਕ ਦਿੱਤਾ ਹੈ। ਹਾਲਾਂਕਿ ਚੀਨ ਦੇ ਸੰਬੰਧ ਦੇ ਵਿੱਚ ਇਹ ਫੈਸਲਾ ਲਾਗੂ ਨਹੀਂ ਹੋਵੇਗਾ, ਚੀਨ ਦੇ ਉੱਤੇ ਵਧਾਇਆ ਗਿਆ ਟੈਰਿਫ ਹੈ ਜਿਹੜਾ ਉਹ ਲਾਗੂ ਰਹੇਗਾ। ਤੁਹਾਨੂੰ ਦੱਸ ਦਈਏ, ਅਮਰੀਕਾ ਨੇ ਦਸ ਅਪ੍ਰੈਲ ਨੂੰ ਚੀਨੀ ਸਮਾਨ ਤੇ ਟੈਰਿਫ ਇੱਕ ਸੌ ਚਾਰ ਤੋਂ ਵਧਾ ਕੇ ਇੱਕ ਸੌ ਪੱਚੀ ਫੀਸਦ ਕਰ ਦਿੱਤਾ ਸੀ। ਇਸ ਤੋਂ ਬਾਅਦ ਅਮਰੀਕੀ ਸਟਾਕ ਦੇ ਵਿੱਚ ਤੇਜ਼ੀ ਆਈ ਹੈ। ਵੀਰਵਾਰ ਨੂੰ ਸ਼ੁਰੂਆਤੀ ਕਾਰੋਬਾਰ ਦੇ ਵਿੱਚ ਅਮਰੀਕੀ ਸਟਾਕ ਦੇ ਵਿੱਚ ਇੱਕ ਦਿਨ ਦਾ ਸਭ ਤੋਂ ਜ਼ਿਆਦਾ ਵਾਧਾ ਦੇਖਣ ਨੂੰ ਮਿਲਿਆ। ਇਸੇ ਤਰ੍ਹਾਂ ਇਸ ਤੇਜ਼ੀ ਬਾਰੇ ਬਲੂਮਬਰਗ ਨੇ ਵੀ ਰਿਪੋਰਟ ਕੀਤਾ ਹੈ। ਸੋਮਵਾਰ ਨੂੰ ਅਮਰੀਕੀ ਬਾਜ਼ਾਰ ਵਿੱਚ ਜ਼ਬਰਦਸਤ ਵਾਧਾ ਨਜ਼ਰ ਕੀਤਾ ਗਿਆ ਹੈ। ਐਸ ਐਂਡ ਪੀ ਪੰਜ ਸੌ ਇੰਡੈਕਸ ਨੌਂ ਦਸ਼ਮਲਵ ਪੰਜ ਪਰਸੈਂਟ ਦੇ ਵਾਧੇ ਦੇ ਨਾਲ ਬੰਦ ਹੋਇਆ, ਜਦ ਕਿ ਜਦਕਿ ਨਾਸਡੈਕ ਬਾਰਾਂ ਪਰਸੈਂਟ ਦੇ ਵਾਧੇ ਦੇ ਨਾਲ ਸੌ ਅੰਕਾਂ ਦੇ ਨਾਲ ਵਾਧੇ ਦੇ ਨਾਲ ਬੰਦ ਹੋਇਆ। ਸੋ ਇਸ ਤਰ੍ਹਾਂ ਅਮਰੀਕੀ ਬਾਜ਼ਾਰ ਦੇ ਵਿੱਚ ਇਹ ਵਾਧਾ ਦੇਖਣ ਨੂੰ ਮਿਲਿਆ। ਟਰੰਪ ਨੇ ਬੁੱਧਵਾਰ ਨੂੰ ਸੋਸ਼ਲ ਮੀਡੀਆ ਤੇ ਪੋਸਟ ਕੀਤਾ ਸੀ ਕਿ ਨੱਬੇ ਦਿਨਾਂ ਦੇ ਲਈ ਟੈਰਿਫ ਦੇ ਉੱਤੇ ਬ੍ਰੇਕ ਲਗਾਉਣ ਦਾ ਉਹ ਹੁਕਮ ਦਿੰਦੇ ਨੇ। ਇਸ ਦੌਰਾਨ ਤੁਰੰਤ ਪ੍ਰਭਾਵ ਦੇ ਨਾਲ ਦਸ ਪਰਸੈਂਟ ਟੈਰਿਫ ਹੈ ਜਿਹੜਾ ਉਹ ਲਾਗੂ ਰਹੇਗਾ। ਹਾਲਾਂਕਿ ਇਸ ਪਾਬੰਦੀ ਤੇ ਜਿਹੜਾ ਚੀਨ ਦੇ ਉੱਤੇ ਵਧਾ ਕੇ ਟੈਰਿਫ ਲਗਾਇਆ ਗਿਆ ਸੀ, ਉਸ ਦੇ ਉੱਤੇ ਇਹਨਾਂ ਹੁਕਮਾਂ ਦਾ ਕੋਈ ਅਸਰ ਨਹੀਂ ਹੋਵੇਗਾ, ਉਸ ਤੇ ਵਧਿਆ ਹੋਇਆ ਟੈਰਿਫ ਹੀ ਲਾਗੂ ਰਹੇਗਾ, ਯਾਨੀ ਕਿ ਚੀਨ ਦੇ ਉੱਤੇ ਟੈਰਿਫ ਨੂੰ ਰੋਕ ਨਹੀਂ ਲਗਾਈ ਗਈ ਹੈ।
ਇਸ ਤਰ੍ਹਾਂ ਅਮਰੀਕਾ ਨੇ ਚੀਨ ਦੇ ਉੱਤੇ ਜੋ ਟੈਰਿਫ ਵਧਾਇਆ ਸੀ, ਇੱਕ ਸੌ ਪੱਚੀ ਫੀਸਦ ਤੱਕ ਵਧਾ ਦਿੱਤਾ ਗਿਆ ਸੀ, ਉਹ ਉਸੇ ਤਰ੍ਹਾਂ ਲਾਗੂ ਰਹੇਗਾ। ਬਾਕੀ ਦੇਸ਼ਾਂ ਦੇ ਲਈ ਇਹ ਹੁਕਮ ਟਰੰਪ ਪ੍ਰਸ਼ਾਸਨ ਦੇ ਵੱਲੋਂ ਜਾਰੀ ਕੀਤਾ ਗਿਆ ਹੈ। ਵਿਸ਼ਵ ਵਾਰਤਾ ਦੇਖ ਰਹੇ ਹੋ ਤੁਸੀਂ, ਬਹੁਤ ਬਹੁਤ ਸਵਾਗਤ ਹੈ ਸਾਰੇ ਹੀ ਦਰਸ਼ਕਾਂ ਦਾ। ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਵੱਲੋਂ ਚੀਨ ਨੂੰ ਛੱਡ ਕੇ ਬਾਕੀ ਸਾਰੇ ਦੇਸ਼ਾਂ ਦੇ ਲਈ ਨੱਬੇ ਦਿਨਾਂ ਦੇ ਲਈ ਟੈਰਿਫ ਰੋਕਣ ਦਾ ਐਲਾਨ ਕਰ ਦਿੱਤਾ ਹੈ। ਅਮਰੀਕਾ ਵੱਲੋਂ ਕਈ ਦੇਸ਼ਾਂ ਦੇ ਖਿਲਾਫ ਟੈਰਿਫ ਦਾ ਐਲਾਨ ਕੀਤਾ ਗਿਆ ਸੀ, ਜਿਸ ਨੂੰ ਟਰੰਪ ਪ੍ਰਸ਼ਾਸਨ ਨੇ ਹੁਣ ਨੱਬੇ ਦਿਨਾਂ ਤੱਕ ਰੋਕ ਦਿੱਤਾ ਹੈ। ਹਾਲਾਂਕਿ ਚੀਨ ਦੇ ਸੰਬੰਧ ਦੇ ਵਿੱਚ ਇਹ ਫੈਸਲਾ ਲਾਗੂ ਨਹੀਂ ਹੋਵੇਗਾ, ਚੀਨ ਦੇ ਉੱਤੇ ਵਧਾਇਆ ਗਿਆ ਟੈਰਿਫ ਹੈ ਜਿਹੜਾ ਉਹ ਲਾਗੂ ਰਹੇਗਾ। ਤੁਹਾਨੂੰ ਦੱਸ ਦਈਏ, ਅਮਰੀਕਾ ਨੇ ਦਸ ਅਪ੍ਰੈਲ ਨੂੰ ਚੀਨੀ ਸਮਾਨ ਤੇ ਟੈਰਿਫ ਇੱਕ ਸੌ ਚਾਰ ਤੋਂ ਵਧਾ ਕੇ ਇੱਕ ਸੌ ਪੱਚੀ ਫੀਸਦ ਕਰ ਦਿੱਤਾ ਸੀ। ਇਸ ਤੋਂ ਬਾਅਦ ਅਮਰੀਕੀ ਸਟਾਕ ਦੇ ਵਿੱਚ ਤੇਜ਼ੀ ਆਈ ਹੈ। ਵੀਰਵਾਰ ਨੂੰ ਸ਼ੁਰੂਆਤੀ ਕਾਰੋਬਾਰ ਦੇ ਵਿੱਚ ਅਮਰੀਕੀ ਸਟਾਕ ਦੇ ਵਿੱਚ ਇੱਕ ਦਿਨ ਦਾ ਸਭ ਤੋਂ ਜ਼ਿਆਦਾ ਵਾਧਾ ਦੇਖਣ ਨੂੰ ਮਿਲਿਆ। ਇਸੇ ਤਰ੍ਹਾਂ ਇਸ ਤੇਜ਼ੀ ਬਾਰੇ ਬਲੂਮਬਰਗ ਨੇ ਵੀ ਰਿਪੋਰਟ ਕੀਤਾ ਹੈ। ਸੋਮਵਾਰ ਨੂੰ ਅਮਰੀਕੀ ਬਾਜ਼ਾਰ ਵਿੱਚ ਜ਼ਬਰਦਸਤ ਵਾਧਾ ਨਜ਼ਰ ਕੀਤਾ ਗਿਆ। ਐਸ ਐਂਡ ਪੀ ਪੰਜ ਸੌ ਇੰਡੈਕਸ ਨੌਂ ਦਸ਼ਮਲਵ ਪੰਜ ਪਰਸੈਂਟ ਦੇ ਵਾਧੇ ਦੇ ਨਾਲ ਬੰਦ ਹੋਇਆ, ਜਦ ਕਿ ਜਦਕਿ ਨਾਸਡੈਕ ਬਾਰਾਂ ਪਰਸੈਂਟ ਦੇ ਵਾਧੇ ਦੇ ਨਾਲ ਸੌ ਅੰਕਾਂ ਦੇ ਨਾਲ ਵਾਧੇ ਦੇ ਨਾਲ ਬੰਦ ਹੋਇਆ। ਸੋ ਇਸ ਤਰ੍ਹਾਂ ਅਮਰੀਕੀ ਬਾਜ਼ਾਰ ਦੇ ਵਿੱਚ ਇਹ ਵਾਧਾ ਦੇਖਣ ਨੂੰ ਮਿਲਿਆ। ਟਰੰਪ ਨੇ ਬੁੱਧਵਾਰ ਨੂੰ ਸੋਸ਼ਲ ਮੀਡੀਆ ਤੇ ਪੋਸਟ ਕੀਤਾ ਸੀ ਕਿ ਨੱਬੇ ਦਿਨਾਂ ਦੇ ਲਈ ਟੈਰਿਫ ਦੇ ਉੱਤੇ ਬ੍ਰੇਕ ਲਗਾਉਣ ਦਾ ਉਹ ਹੁਕਮ ਦਿੰਦੇ ਨੇ। ਇਸ ਦੌਰਾਨ ਤੁਰੰਤ ਪ੍ਰਭਾਵ ਦੇ ਨਾਲ ਦਸ ਪਰਸੈਂਟ ਟੈਰਿਫ ਹੈ ਜਿਹੜਾ ਉਹ ਲਾਗੂ ਰਹੇਗਾ। ਹਾਲਾਂਕਿ ਇਸ ਪਾਬੰਦੀ ਤੇ ਜਿਹੜਾ ਚੀਨ ਦੇ ਉੱਤੇ ਵਧਾ ਕੇ ਟੈਰਿਫ ਲਗਾਇਆ ਗਿਆ ਸੀ, ਉਸ ਦੇ ਉੱਤੇ ਇਹਨਾਂ ਹੁਕਮਾਂ ਦਾ ਕੋਈ ਅਸਰ ਨਹੀਂ ਹੋਵੇਗਾ, ਉਸ ਤੇ ਵਧਿਆ ਹੋਇਆ ਟੈਰਿਫ ਹੀ ਲਾਗੂ ਰਹੇਗਾ, ਯਾਨੀ ਕਿ ਚੀਨ ਦੇ ਉੱਤੇ ਟੈਰਿਫ ਨੂੰ ਰੋਕ ਨਹੀਂ ਲਗਾਈ ਗਈ ਹੈ। ਇਸ ਤਰ੍ਹਾਂ ਅਮਰੀਕਾ ਨੇ ਚੀਨ ਦੇ ਉੱਤੇ ਜੋ ਟੈਰਿਫ ਵਧਾਇਆ ਸੀ, ਇੱਕ ਸੌ ਪੱਚੀ ਫੀਸਦ ਤੱਕ ਵਧਾ ਦਿੱਤਾ ਗਿਆ ਸੀ, ਉਹ ਉਸੇ ਤਰ੍ਹਾਂ ਲਾਗੂ ਰਹੇਗਾ। ਬਾਕੀ ਦੇਸ਼ਾਂ ਦੇ ਲਈ ਇਹ ਹੁਕਮ ਟਰੰਪ ਪ੍ਰਸ਼ਾਸਨ ਦੇ ਵੱਲੋਂ ਜਾਰੀ ਕੀਤਾ ਗਿਆ ਹੈ। ਵਿਸ਼ਵ ਵਾਰਤਾ ਦੇਖ ਰਹੇ ਹੋ ਤੁਸੀਂ, ਬਹੁਤ ਬਹੁਤ ਸਵਾਗਤ ਹੈ ਸਾਰੇ ਹੀ ਦਰਸ਼ਕਾਂ ਦਾ। ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਵੱਲੋਂ ਚੀਨ ਨੂੰ ਛੱਡ ਕੇ ਬਾਕੀ ਸਾਰੇ ਦੇਸ਼ਾਂ ਦੇ ਲਈ ਨੱਬੇ ਦਿਨਾਂ ਦੇ ਲਈ ਟੈਰਿਫ ਰੋਕਣ ਦਾ ਐਲਾਨ ਕਰ ਦਿੱਤਾ ਹੈ। ਅਮਰੀਕਾ ਵੱਲੋਂ ਕਈ ਦੇਸ਼ਾਂ ਦੇ ਖਿਲਾਫ ਟੈਰਿਫ ਦਾ ਐਲਾਨ ਕੀਤਾ ਗਿਆ ਸੀ, ਜਿਸ ਨੂੰ ਟਰੰਪ ਪ੍ਰਸ਼ਾਸਨ ਨੇ ਹੁਣ ਨੱਬੇ ਦਿਨਾਂ ਤੱਕ ਰੋਕ ਦਿੱਤਾ ਹੈ। ਹਾਲਾਂਕਿ ਚੀਨ ਦੇ ਸੰਬੰਧ ਦੇ ਵਿੱਚ ਇਹ ਫੈਸਲਾ ਲਾਗੂ ਨਹੀਂ ਹੋਵੇਗਾ, ਚੀਨ ਦੇ ਉੱਤੇ ਵਧਾਇਆ ਗਿਆ ਟੈਰਿਫ ਹੈ ਜਿਹੜਾ ਉਹ ਲਾਗੂ ਰਹੇਗਾ। ਤੁਹਾਨੂੰ ਦੱਸ ਦਈਏ, ਅਮਰੀਕਾ ਨੇ ਦਸ ਅਪ੍ਰੈਲ ਨੂੰ ਚੀਨੀ ਸਮਾਨ ਤੇ ਟੈਰਿਫ ਇੱਕ ਸੌ ਚਾਰ ਤੋਂ ਵਧਾ ਕੇ ਇੱਕ ਸੌ ਪੱਚੀ ਫੀਸਦ ਕਰ ਦਿੱਤਾ ਸੀ। ਇਸ ਤੋਂ ਬਾਅਦ ਅਮਰੀਕੀ ਸਟਾਕ ਦੇ ਵਿੱਚ ਤੇਜ਼ੀ ਆਈ ਹੈ। ਵੀਰਵਾਰ ਨੂੰ ਸ਼ੁਰੂਆਤੀ ਕਾਰੋਬਾਰ ਦੇ ਵਿੱਚ ਅਮਰੀਕੀ ਸਟਾਕ ਦੇ ਵਿੱਚ ਇੱਕ ਦਿਨ ਦਾ ਸਭ ਤੋਂ ਜ਼ਿਆਦਾ ਵਾਧਾ ਦੇਖਣ ਨੂੰ ਮਿਲਿਆ। ਇਸੇ ਤਰ੍ਹਾਂ ਇਸ ਤੇਜ਼ੀ ਬਾਰੇ ਬਲੂਮਬਰਗ ਨੇ ਵੀ ਰਿਪੋਰਟ ਕੀਤਾ ਹੈ। ਸੋਮਵਾਰ ਨੂੰ ਅਮਰੀਕੀ ਬਾਜ਼ਾਰ ਵਿੱਚ ਜ਼ਬਰਦਸਤ ਵਾਧਾ ਨਜ਼ਰ ਕੀਤਾ ਗਿਆ।
ਐਸ ਐਂਡ ਪੀ ਪੰਜ ਸੌ ਇੰਡੈਕਸ ਨੌਂ ਦਸ਼ਮਲਵ ਪੰਜ ਪਰਸੈਂਟ ਦੇ ਵਾਧੇ ਦੇ ਨਾਲ ਬੰਦ ਹੋਇਆ, ਜਦ ਕਿ ਜਦਕਿ ਨਾਸਡੈਕ ਬਾਰਾਂ ਪਰਸੈਂਟ ਦੇ ਵਾਧੇ ਦੇ ਨਾਲ ਸੌ ਅੰਕਾਂ ਦੇ ਨਾਲ ਵਾਧੇ ਦੇ ਨਾਲ ਬੰਦ ਹੋਇਆ। ਸੋ ਇਸ ਤਰ੍ਹਾਂ ਅਮਰੀਕੀ ਬਾਜ਼ਾਰ ਦੇ ਵਿੱਚ ਇਹ ਵਾਧਾ ਦੇਖਣ ਨੂੰ ਮਿਲਿਆ। ਟਰੰਪ ਨੇ ਬੁੱਧਵਾਰ ਨੂੰ ਸੋਸ਼ਲ ਮੀਡੀਆ ਤੇ ਪੋਸਟ ਕੀਤਾ ਸੀ ਕਿ ਨੱਬੇ ਦਿਨਾਂ ਦੇ ਲਈ ਟੈਰਿਫ ਦੇ ਉੱਤੇ ਬ੍ਰੇਕ ਲਗਾਉਣ ਦਾ ਉਹ ਹੁਕਮ ਦਿੰਦੇ ਨੇ। ਇਸ ਦੌਰਾਨ ਤੁਰੰਤ ਪ੍ਰਭਾਵ ਦੇ ਨਾਲ ਦਸ ਪਰਸੈਂਟ ਟੈਰਿਫ ਹੈ ਜਿਹੜਾ ਉਹ ਲਾਗੂ ਰਹੇਗਾ। ਹਾਲਾਂਕਿ ਇਸ ਪਾਬੰਦੀ ਤੇ ਜਿਹੜਾ ਚੀਨ ਦੇ ਉੱਤੇ ਵਧਾ ਕੇ ਟੈਰਿਫ ਲਗਾਇਆ ਗਿਆ ਸੀ, ਉਸ ਦੇ ਉੱਤੇ ਇਹਨਾਂ ਹੁਕਮਾਂ ਦਾ ਕੋਈ ਅਸਰ ਨਹੀਂ ਹੋਵੇਗਾ, ਉਸ ਤੇ ਵਧਿਆ ਹੋਇਆ ਟੈਰਿਫ ਹੀ ਲਾਗੂ ਰਹੇਗਾ, ਯਾਨੀ ਕਿ ਚੀਨ ਦੇ ਉੱਤੇ ਟੈਰਿਫ ਨੂੰ ਰੋਕ ਨਹੀਂ ਲਗਾਈ ਗਈ ਹੈ। ਇਸ ਤਰ੍ਹਾਂ ਅਮਰੀਕਾ ਨੇ ਚੀਨ ਦੇ ਉੱਤੇ ਜੋ ਟੈਰਿਫ ਵਧਾਇਆ ਸੀ, ਇੱਕ ਸੌ ਪੱਚੀ ਫੀਸਦ ਤੱਕ ਵਧਾ ਦਿੱਤਾ ਗਿਆ ਸੀ, ਉਹ ਉਸੇ ਤਰ੍ਹਾਂ ਲਾਗੂ ਰਹੇਗਾ। ਬਾਕੀ ਦੇਸ਼ਾਂ ਦੇ ਲਈ ਇਹ ਹੁਕਮ ਟਰੰਪ ਪ੍ਰਸ਼ਾਸਨ ਦੇ ਵੱਲੋਂ ਜਾਰੀ ਕੀਤਾ ਗਿਆ ਹੈ। ਵਿਸ਼ਵ ਵਾਰਤਾ ਦੇਖ ਰਹੇ ਹੋ ਤੁਸੀਂ, ਬਹੁਤ-ਬਹੁਤ ਸਵਾਗਤ ਹੈ ਸਾਰੇ ਹੀ ਦਰਸ਼ਕਾਂ ਦਾ। ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਵੱਲੋਂ ਚੀਨ ਨੂੰ ਛੱਡ ਕੇ ਬਾਕੀ ਸਾਰੇ ਦੇਸ਼ਾਂ ਦੇ ਲਈ ਨੱਬੇ ਦਿਨਾਂ ਦੇ ਲਈ ਟੈਰਿਫ ਰੋਕਣ ਦਾ ਐਲਾਨ ਕਰ ਦਿੱਤਾ ਹੈ। ਅਮਰੀਕਾ ਵੱਲੋਂ ਕਈ ਦੇਸ਼ਾਂ ਦੇ ਖਿਲਾਫ ਟੈਰਿਫ ਦਾ ਐਲਾਨ ਕੀਤਾ ਗਿਆ ਸੀ, ਜਿਸ ਨੂੰ ਟਰੰਪ ਪ੍ਰਸ਼ਾਸਨ ਨੇ ਹੁਣ ਨੱਬੇ ਦਿਨਾਂ ਤੱਕ ਰੋਕ ਦਿੱਤਾ ਹੈ। ਹਾਲਾਂਕਿ ਚੀਨ ਦੇ ਸੰਬੰਧ ਦੇ ਵਿੱਚ ਇਹ ਫੈਸਲਾ ਲਾਗੂ ਨਹੀਂ ਹੋਵੇਗਾ, ਚੀਨ ਦੇ ਉੱਤੇ ਵਧਾਇਆ ਗਿਆ ਟੈਰਿਫ ਹੈ ਜਿਹੜਾ ਉਹ ਲਾਗੂ ਰਹੇਗਾ। ਤੁਹਾਨੂੰ ਦੱਸ ਦਈਏ, ਅਮਰੀਕਾ ਨੇ ਦਸ ਅਪ੍ਰੈਲ ਨੂੰ ਚੀਨੀ ਸਮਾਨ ਤੇ ਟੈਰਿਫ ਇੱਕ ਸੌ ਚਾਰ ਤੋਂ ਵਧਾ ਕੇ ਇੱਕ ਸੌ ਪੱਚੀ ਫੀਸਦ ਕਰ ਦਿੱਤਾ ਸੀ। ਇਸ ਤੋਂ ਬਾਅਦ ਅਮਰੀਕੀ ਸਟਾਕ ਦੇ ਵਿੱਚ ਤੇਜ਼ੀ ਆਈ ਹੈ। ਵੀਰਵਾਰ ਨੂੰ ਸ਼ੁਰੂਆਤੀ ਕਾਰੋਬਾਰ ਦੇ ਵਿੱਚ ਅਮਰੀਕੀ ਸਟਾਕ ਦੇ ਵਿੱਚ ਇੱਕ ਦਿਨ ਦਾ ਸਭ ਤੋਂ ਜ਼ਿਆਦਾ ਵਾਧਾ ਦੇਖਣ ਨੂੰ ਮਿਲਿਆ। ਇਸੇ ਤਰ੍ਹਾਂ ਇਸ ਤੇਜ਼ੀ ਬਾਰੇ ਬਲੂਮਬਰਗ ਨੇ ਵੀ ਰਿਪੋਰਟ ਕੀਤਾ ਹੈ। ਸੋਮਵਾਰ ਨੂੰ ਅਮਰੀਕੀ ਬਾਜ਼ਾਰ ਵਿੱਚ ਜ਼ਬਰਦਸਤ ਵਾਧਾ ਨਜ਼ਰ ਕੀਤਾ ਗਿਆ। ਐਸ ਐਂਡ ਪੀ ਪੰਜ ਸੌ ਇੰਡੈਕਸ ਨੌਂ ਦਸ਼ਮਲਵ ਪੰਜ ਪਰਸੈਂਟ ਦੇ ਵਾਧੇ ਦੇ ਨਾਲ ਬੰਦ ਹੋਇਆ, ਜਦ ਕਿ ਜਦਕਿ ਨਾਸਡੈਕ ਬਾਰਾਂ ਪਰਸੈਂਟ ਦੇ ਵਾਧੇ ਦੇ ਨਾਲ ਸੌ ਅੰਕਾਂ ਦੇ ਨਾਲ ਵਾਧੇ ਦੇ ਨਾਲ ਬੰਦ ਹੋਇਆ। ਸੋ ਇਸ ਤਰ੍ਹਾਂ ਅਮਰੀਕੀ ਬਾਜ਼ਾਰ ਦੇ ਵਿੱਚ ਇਹ ਵਾਧਾ ਦੇਖਣ ਨੂੰ ਮਿਲਿਆ। ਟਰੰਪ ਨੇ ਬੁੱਧਵਾਰ ਨੂੰ ਸੋਸ਼ਲ ਮੀਡੀਆ ਤੇ ਪੋਸਟ ਕੀਤਾ ਸੀ ਕਿ ਨੱਬੇ ਦਿਨਾਂ ਦੇ ਲਈ ਟੈਰਿਫ ਦੇ ਉੱਤੇ ਬ੍ਰੇਕ ਲਗਾਉਣ ਦਾ ਉਹ ਹੁਕਮ ਦਿੰਦੇ ਨੇ। ਇਸ ਦੌਰਾਨ ਤੁਰੰਤ ਪ੍ਰਭਾਵ ਦੇ ਨਾਲ ਦਸ ਪਰਸੈਂਟ ਟੈਰਿਫ ਹੈ ਜਿਹੜਾ ਉਹ ਲਾਗੂ ਰਹੇਗਾ। ਹਾਲਾਂਕਿ ਇਸ ਪਾਬੰਦੀ ਤੇ ਜਿਹੜਾ ਚੀਨ ਦੇ ਉੱਤੇ ਵਧਾ ਕੇ ਟੈਰਿਫ ਲਗਾਇਆ ਗਿਆ ਸੀ, ਉਸ ਦੇ ਉੱਤੇ ਇਹਨਾਂ ਹੁਕਮਾਂ ਦਾ ਕੋਈ ਅਸਰ ਨਹੀਂ ਹੋਵੇਗਾ, ਉਸ ਤੇ ਵਧਿਆ ਹੋਇਆ ਟੈਰਿਫ ਹੀ ਲਾਗੂ ਰਹੇਗਾ, ਯਾਨੀ ਕਿ ਚੀਨ ਦੇ ਉੱਤੇ ਟੈਰਿਫ ਨੂੰ ਰੋਕ ਨਹੀਂ ਲਗਾਈ ਗਈ ਹੈ। ਇਸ ਤਰ੍ਹਾਂ ਅਮਰੀਕਾ ਨੇ ਚੀਨ ਦੇ ਉੱਤੇ ਜੋ ਟੈਰਿਫ ਵਧਾਇਆ ਸੀ, ਇੱਕ ਸੌ ਪੱਚੀ ਫੀਸਦ ਤੱਕ ਵਧਾ ਦਿੱਤਾ ਗਿਆ ਸੀ, ਉਹ ਉਸੇ ਤਰ੍ਹਾਂ ਲਾਗੂ ਰਹੇਗਾ। ਬਾਕੀ ਦੇਸ਼ਾਂ ਦੇ ਲਈ ਇਹ ਹੁਕਮ ਟਰੰਪ ਪ੍ਰਸ਼ਾਸਨ ਦੇ ਵੱਲੋਂ ਜਾਰੀ ਕੀਤਾ ਗਿਆ ਹੈ। ਵਿਸ਼ਵ ਵਾਰਤਾ ਦੇਖ ਰਹੇ ਹੋ ਤੁਸੀਂ, ਬਹੁਤ-ਬਹੁਤ ਸਵਾਗਤ ਹੈ ਸਾਰੇ ਹੀ ਦਰਸ਼ਕਾਂ ਦਾ। ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਵੱਲੋਂ ਚੀਨ ਨੂੰ ਛੱਡ ਕੇ ਬਾਕੀ ਸਾਰੇ ਦੇਸ਼ਾਂ ਦੇ ਲਈ ਨੱਬੇ ਦਿਨਾਂ ਦੇ ਲਈ ਟੈਰਿਫ ਰੋਕਣ ਦਾ ਐਲਾਨ ਕਰ ਦਿੱਤਾ ਹੈ। ਅਮਰੀਕਾ ਵੱਲੋਂ ਕਈ ਦੇਸ਼ਾਂ ਦੇ ਖਿਲਾਫ ਟੈਰਿਫ ਦਾ ਐਲਾਨ ਕੀਤਾ ਗਿਆ ਸੀ, ਜਿਸ ਨੂੰ ਟਰੰਪ ਪ੍ਰਸ਼ਾਸਨ ਨੇ ਹੁਣ ਨੱਬੇ ਦਿਨਾਂ ਤੱਕ ਰੋਕ ਦਿੱਤਾ ਹੈ। ਹਾਲਾਂਕਿ ਚੀਨ ਦੇ ਸੰਬੰਧ ਦੇ ਵਿੱਚ ਇਹ ਫੈਸਲਾ ਲਾਗੂ ਨਹੀਂ ਹੋਵੇਗਾ, ਚੀਨ ਦੇ ਉੱਤੇ ਵਧਾਇਆ ਗਿਆ ਟੈਰਿਫ ਹੈ ਜਿਹੜਾ ਉਹ ਲਾਗੂ ਰਹੇਗਾ। ਤੁਹਾਨੂੰ ਦੱਸ ਦਈਏ, ਅਮਰੀਕਾ ਨੇ ਦਸ ਅਪ੍ਰੈਲ ਨੂੰ ਚੀਨੀ ਸਮਾਨ ਤੇ ਟੈਰਿਫ ਇੱਕ ਸੌ ਚਾਰ ਤੋਂ ਵਧਾ ਕੇ ਇੱਕ ਸੌ ਪੱਚੀ ਫੀਸਦ ਕਰ ਦਿੱਤਾ ਸੀ।
ਇਸ ਤੋਂ ਬਾਅਦ ਅਮਰੀਕੀ ਸਟਾਕ ਦੇ ਵਿੱਚ ਤੇਜ਼ੀ ਆਈ ਹੈ। ਵੀਰਵਾਰ ਨੂੰ ਸ਼ੁਰੂਆਤੀ ਕਾਰੋਬਾਰ ਦੇ ਵਿੱਚ ਅਮਰੀਕੀ ਸਟਾਕ ਦੇ ਵਿੱਚ ਇੱਕ ਦਿਨ ਦਾ ਸਭ ਤੋਂ ਜ਼ਿਆਦਾ ਵਾਧਾ ਦੇਖਣ ਨੂੰ ਮਿਲਿਆ। ਇਸੇ ਤਰ੍ਹਾਂ ਇਸ ਤੇਜ਼ੀ ਬਾਰੇ ਬਲੂਮਬਰਗ ਨੇ ਵੀ ਰਿਪੋਰਟ ਕੀਤਾ ਹੈ। ਸੋਮਵਾਰ ਨੂੰ ਅਮਰੀਕੀ ਬਾਜ਼ਾਰ ਵਿੱਚ ਜ਼ਬਰਦਸਤ ਵਾਧਾ ਨਜ਼ਰ ਕੀਤਾ ਗਿਆ ਹੈ। ਐਸ ਐਂਡ ਪੀ ਪੰਜ ਸੌ ਇੰਡੈਕਸ ਨੌਂ ਦਸ਼ਮਲਵ ਪੰਜ ਪਰਸੈਂਟ ਦੇ ਵਾਧੇ ਦੇ ਨਾਲ ਬੰਦ ਹੋਇਆ, ਜਦ ਕਿ ਜਦਕਿ ਨਾਸਡੈਕ ਬਾਰਾਂ ਪਰਸੈਂਟ ਦੇ ਵਾਧੇ ਦੇ ਨਾਲ ਸੌ ਅੰਕਾਂ ਦੇ ਨਾਲ ਵਾਧੇ ਦੇ ਨਾਲ ਬੰਦ ਹੋਇਆ। ਸੋ ਇਸ ਤਰ੍ਹਾਂ ਅਮਰੀਕੀ ਬਾਜ਼ਾਰ ਦੇ ਵਿੱਚ ਇਹ ਵਾਧਾ ਦੇਖਣ ਨੂੰ ਮਿਲਿਆ। ਟਰੰਪ ਨੇ ਬੁੱਧਵਾਰ ਨੂੰ ਸੋਸ਼ਲ ਮੀਡੀਆ ਤੇ ਪੋਸਟ ਕੀਤਾ ਸੀ ਕਿ ਨੱਬੇ ਦਿਨਾਂ ਦੇ ਲਈ ਟੈਰਿਫ ਦੇ ਉੱਤੇ ਬ੍ਰੇਕ ਲਗਾਉਣ ਦਾ ਉਹ ਹੁਕਮ ਦਿੰਦੇ ਨੇ। ਇਸ ਦੌਰਾਨ ਤੁਰੰਤ ਪ੍ਰਭਾਵ ਦੇ ਨਾਲ ਦਸ ਪਰਸੈਂਟ ਟੈਰਿਫ ਹੈ ਜਿਹੜਾ ਉਹ ਲਾਗੂ ਰਹੇਗਾ। ਹਾਲਾਂਕਿ ਇਸ ਪਾਬੰਦੀ ਤੇ ਜਿਹੜਾ ਚੀਨ ਦੇ ਉੱਤੇ ਵਧਾ ਕੇ ਟੈਰਿਫ ਲਗਾਇਆ ਗਿਆ ਸੀ, ਉਸ ਦੇ ਉੱਤੇ ਇਹਨਾਂ ਹੁਕਮਾਂ ਦਾ ਕੋਈ ਅਸਰ ਨਹੀਂ ਹੋਵੇਗਾ, ਉਸ ਤੇ ਵਧਿਆ ਹੋਇਆ ਟੈਰਿਫ ਹੀ ਲਾਗੂ ਰਹੇਗਾ, ਯਾਨੀ ਕਿ ਚੀਨ ਦੇ ਉੱਤੇ ਟੈਰਿਫ ਨੂੰ ਰੋਕ ਨਹੀਂ ਲਗਾਈ ਗਈ ਹੈ। ਇਸ ਤਰ੍ਹਾਂ ਅਮਰੀਕਾ ਨੇ ਚੀਨ ਦੇ ਉੱਤੇ ਜੋ ਟੈਰਿਫ ਵਧਾਇਆ ਸੀ, ਇੱਕ ਸੌ ਪੱਚੀ ਫੀਸਦ ਤੱਕ ਵਧਾ ਦਿੱਤਾ ਗਿਆ ਸੀ, ਉਹ ਉਸੇ ਤਰ੍ਹਾਂ ਲਾਗੂ ਰਹੇਗਾ। ਬਾਕੀ ਦੇਸ਼ਾਂ ਦੇ ਲਈ ਇਹ ਹੁਕਮ ਟਰੰਪ ਪ੍ਰਸ਼ਾਸਨ ਦੇ ਵੱਲੋਂ ਜਾਰੀ ਕੀਤਾ ਗਿਆ ਹੈ। ਵਿਸ਼ਵ ਵਾਰਤਾ ਦੇਖ ਰਹੇ ਹੋ ਤੁਸੀਂ, ਬਹੁਤ ਬਹੁਤ ਸਵਾਗਤ ਹੈ ਸਾਰੇ ਹੀ ਦਰਸ਼ਕਾਂ ਦਾ। ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਵੱਲੋਂ ਚੀਨ ਨੂੰ ਛੱਡ ਕੇ ਬਾਕੀ ਸਾਰੇ ਦੇਸ਼ਾਂ ਦੇ ਲਈ ਨੱਬੇ ਦਿਨਾਂ ਦੇ ਲਈ ਟੈਰਿਫ ਰੋਕਣ ਦਾ ਐਲਾਨ ਕਰ ਦਿੱਤਾ ਹੈ। ਅਮਰੀਕਾ ਵੱਲੋਂ ਕਈ ਦੇਸ਼ਾਂ ਦੇ ਖਿਲਾਫ ਟੈਰਿਫ ਦਾ ਐਲਾਨ ਕੀਤਾ ਗਿਆ ਸੀ, ਜਿਸ ਨੂੰ ਟਰੰਪ ਪ੍ਰਸ਼ਾਸਨ ਨੇ ਹੁਣ ਨੱਬੇ ਦਿਨਾਂ ਤੱਕ ਰੋਕ ਦਿੱਤਾ ਹੈ। ਹਾਲਾਂਕਿ ਚੀਨ ਦੇ ਸੰਬੰਧ ਦੇ ਵਿੱਚ ਇਹ ਫੈਸਲਾ ਲਾਗੂ ਨਹੀਂ ਹੋਵੇਗਾ, ਚੀਨ ਦੇ ਉੱਤੇ ਵਧਾਇਆ ਗਿਆ ਟੈਰਿਫ ਹੈ ਜਿਹੜਾ ਉਹ ਲਾਗੂ ਰਹੇਗਾ। ਤੁਹਾਨੂੰ ਦੱਸ ਦਈਏ, ਅਮਰੀਕਾ ਨੇ ਦਸ ਅਪ੍ਰੈਲ ਨੂੰ ਚੀਨੀ ਸਮਾਨ ਤੇ ਟੈਰਿਫ ਇੱਕ ਸੌ ਚਾਰ ਤੋਂ ਵਧਾ ਕੇ ਇੱਕ ਸੌ ਪੱਚੀ ਫੀਸਦ ਕਰ ਦਿੱਤਾ ਸੀ। ਇਸ ਤੋਂ ਬਾਅਦ ਅਮਰੀਕੀ ਸਟਾਕ ਦੇ ਵਿੱਚ ਤੇਜ਼ੀ ਆਈ ਹੈ। ਵੀਰਵਾਰ ਨੂੰ ਸ਼ੁਰੂਆਤੀ ਕਾਰੋਬਾਰ ਦੇ ਵਿੱਚ ਅਮਰੀਕੀ ਸਟਾਕ ਦੇ ਵਿੱਚ ਇੱਕ ਦਿਨ ਦਾ ਸਭ ਤੋਂ ਜ਼ਿਆਦਾ ਵਾਧਾ ਦੇਖਣ ਨੂੰ ਮਿਲਿਆ। ਇਸੇ ਤਰ੍ਹਾਂ ਇਸ ਤੇਜ਼ੀ ਬਾਰੇ ਬਲੂਮਬਰਗ ਨੇ ਵੀ ਰਿਪੋਰਟ ਕੀਤਾ ਹੈ। ਸੋਮਵਾਰ ਨੂੰ ਅਮਰੀਕੀ ਬਾਜ਼ਾਰ ਵਿੱਚ ਜ਼ਬਰਦਸਤ ਵਾਧਾ ਨਜ਼ਰ ਕੀਤਾ ਗਿਆ ਹੈ। ਐਸ ਐਂਡ ਪੀ ਪੰਜ ਸੌ ਇੰਡੈਕਸ ਨੌਂ ਦਸ਼ਮਲਵ ਪੰਜ ਪਰਸੈਂਟ ਦੇ ਵਾਧੇ ਦੇ ਨਾਲ ਬੰਦ ਹੋਇਆ, ਜਦ ਕਿ ਜਦਕਿ ਨਾਸਡੈਕ ਬਾਰਾਂ ਪਰਸੈਂਟ ਦੇ ਵਾਧੇ ਦੇ ਨਾਲ ਸੌ ਅੰਕਾਂ ਦੇ ਨਾਲ ਵਾਧੇ ਦੇ ਨਾਲ ਬੰਦ ਹੋਇਆ। ਸੋ ਇਸ ਤਰ੍ਹਾਂ ਅਮਰੀਕੀ ਬਾਜ਼ਾਰ ਦੇ ਵਿੱਚ ਇਹ ਵਾਧਾ ਦੇਖਣ ਨੂੰ ਮਿਲਿਆ। ਟਰੰਪ ਨੇ ਬੁੱਧਵਾਰ ਨੂੰ ਸੋਸ਼ਲ ਮੀਡੀਆ ਤੇ ਪੋਸਟ ਕੀਤਾ ਸੀ ਕਿ ਨੱਬੇ ਦਿਨਾਂ ਦੇ ਲਈ ਟੈਰਿਫ ਦੇ ਉੱਤੇ ਬ੍ਰੇਕ ਲਗਾਉਣ ਦਾ ਉਹ ਹੁਕਮ ਦਿੰਦੇ ਨੇ। ਇਸ ਦੌਰਾਨ ਤੁਰੰਤ ਪ੍ਰਭਾਵ ਦੇ ਨਾਲ ਦਸ ਪਰਸੈਂਟ ਟੈਰਿਫ ਹੈ ਜਿਹੜਾ ਉਹ ਲਾਗੂ ਰਹੇਗਾ। ਹਾਲਾਂਕਿ ਇਸ ਪਾਬੰਦੀ ਤੇ ਜਿਹੜਾ ਚੀਨ ਦੇ ਉੱਤੇ ਵਧਾ ਕੇ ਟੈਰਿਫ ਲਗਾਇਆ ਗਿਆ ਸੀ, ਉਸ ਦੇ ਉੱਤੇ ਇਹਨਾਂ ਹੁਕਮਾਂ ਦਾ ਕੋਈ ਅਸਰ ਨਹੀਂ ਹੋਵੇਗਾ, ਉਸ ਤੇ ਵਧਿਆ ਹੋਇਆ ਟੈਰਿਫ ਹੀ ਲਾਗੂ ਰਹੇਗਾ, ਯਾਨੀ ਕਿ ਚੀਨ ਦੇ ਉੱਤੇ ਟੈਰਿਫ ਨੂੰ ਰੋਕ ਨਹੀਂ ਲਗਾਈ ਗਈ ਹੈ। ਇਸ ਤਰ੍ਹਾਂ ਅਮਰੀਕਾ ਨੇ ਚੀਨ ਦੇ ਉੱਤੇ ਜੋ ਟੈਰਿਫ ਵਧਾਇਆ ਸੀ, ਇੱਕ ਸੌ ਪੱਚੀ ਫੀਸਦ ਤੱਕ ਵਧਾ ਦਿੱਤਾ ਗਿਆ ਸੀ, ਉਹ ਉਸੇ ਤਰ੍ਹਾਂ ਲਾਗੂ ਰਹੇਗਾ। ਬਾਕੀ ਦੇਸ਼ਾਂ ਦੇ ਲਈ ਇਹ ਹੁਕਮ ਟਰੰਪ ਪ੍ਰਸ਼ਾਸਨ ਦੇ ਵੱਲੋਂ ਜਾਰੀ ਕੀਤਾ ਗਿਆ ਹੈ। ਵਿਸ਼ਵ ਵਾਰਤਾ ਦੇਖ ਰਹੇ ਹੋ ਤੁਸੀਂ, ਬਹੁਤ ਬਹੁਤ ਸਵਾਗਤ ਹੈ ਸਾਰੇ ਹੀ ਦਰਸ਼ਕਾਂ ਦਾ। ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਵੱਲੋਂ ਚੀਨ ਨੂੰ ਛੱਡ ਕੇ ਬਾਕੀ ਸਾਰੇ ਦੇਸ਼ਾਂ ਦੇ ਲਈ ਨੱਬੇ ਦਿਨਾਂ ਦੇ ਲਈ ਟੈਰਿਫ ਰੋਕਣ ਦਾ ਐਲਾਨ ਕਰ ਦਿੱਤਾ ਹੈ। ਅਮਰੀਕਾ ਵੱਲੋਂ ਕਈ ਦੇਸ਼ਾਂ ਦੇ ਖਿਲਾਫ ਟੈਰਿਫ ਦਾ ਐਲਾਨ ਕੀਤਾ ਗਿਆ ਸੀ, ਜਿਸ ਨੂੰ ਟਰੰਪ ਪ੍ਰਸ਼ਾਸਨ ਨੇ ਹੁਣ ਨੱਬੇ ਦਿਨਾਂ ਤੱਕ ਰੋਕ ਦਿੱਤਾ ਹੈ। ਹਾਲਾਂਕਿ ਚੀਨ ਦੇ ਸੰਬੰਧ ਦੇ ਵਿੱਚ ਇਹ ਫੈਸਲਾ ਲਾਗੂ ਨਹੀਂ ਹੋਵੇਗਾ, ਚੀਨ ਦੇ ਉੱਤੇ ਵਧਾਇਆ ਗਿਆ ਟੈਰਿਫ ਹੈ ਜਿਹੜਾ ਉਹ ਲਾਗੂ ਰਹੇਗਾ। ਤੁਹਾਨੂੰ ਦੱਸ ਦਈਏ, ਅਮਰੀਕਾ ਨੇ ਦਸ ਅਪ੍ਰੈਲ ਨੂੰ ਚੀਨੀ ਸਮਾਨ ਤੇ ਟੈਰਿਫ ਇੱਕ ਸੌ ਚਾਰ ਤੋਂ ਵਧਾ ਕੇ ਇੱਕ ਸੌ ਪੱਚੀ ਫੀਸਦ ਕਰ ਦਿੱਤਾ ਸੀ। ਇਸ ਤੋਂ ਬਾਅਦ ਅਮਰੀਕੀ ਸਟਾਕ ਦੇ ਵਿੱਚ ਤੇਜ਼ੀ ਆਈ ਹੈ। ਵੀਰਵਾਰ ਨੂੰ ਸ਼ੁਰੂਆਤੀ ਕਾਰੋਬਾਰ ਦੇ ਵਿੱਚ ਅਮਰੀਕੀ ਸਟਾਕ ਦੇ ਵਿੱਚ ਇੱਕ ਦਿਨ ਦਾ ਸਭ ਤੋਂ ਜ਼ਿਆਦਾ ਵਾਧਾ ਦੇਖਣ ਨੂੰ ਮਿਲਿਆ। ਇਸੇ ਤਰ੍ਹਾਂ ਇਸ ਤੇਜ਼ੀ ਬਾਰੇ ਬਲੂਮਬਰਗ ਨੇ ਵੀ ਰਿਪੋਰਟ ਕੀਤਾ ਹੈ। ਸੋਮਵਾਰ ਨੂੰ ਅਮਰੀਕੀ ਬਾਜ਼ਾਰ ਵਿੱਚ ਜ਼ਬਰਦਸਤ ਵਾਧਾ ਨਜ਼ਰ ਕੀਤਾ ਗਿਆ। ਐਸ ਐਂਡ ਪੀ ਪੰਜ ਸੌ ਇੰਡੈਕਸ ਨੌਂ ਦਸ਼ਮਲਵ ਪੰਜ ਪਰਸੈਂਟ ਦੇ ਵਾਧੇ ਦੇ ਨਾਲ ਬੰਦ ਹੋਇਆ, ਜਦ ਕਿ ਜਦਕਿ ਨਾਸਡੈਕ ਬਾਰਾਂ ਪਰਸੈਂਟ ਦੇ ਵਾਧੇ ਦੇ ਨਾਲ ਸੌ ਅੰਕਾਂ ਦੇ ਨਾਲ ਵਾਧੇ ਦੇ ਨਾਲ ਬੰਦ ਹੋਇਆ। ਸੋ ਇਸ ਤਰ੍ਹਾਂ ਅਮਰੀਕੀ ਬਾਜ਼ਾਰ ਦੇ ਵਿੱਚ ਇਹ ਵਾਧਾ ਦੇਖਣ ਨੂੰ ਮਿਲਿਆ। ਟਰੰਪ ਨੇ ਬੁੱਧਵਾਰ ਨੂੰ ਸੋਸ਼ਲ ਮੀਡੀਆ ਤੇ ਪੋਸਟ ਕੀਤਾ ਸੀ ਕਿ ਨੱਬੇ ਦਿਨਾਂ ਦੇ ਲਈ ਟੈਰਿਫ ਦੇ ਉੱਤੇ ਬ੍ਰੇਕ ਲਗਾਉਣ ਦਾ ਉਹ ਹੁਕਮ ਦਿੰਦੇ ਨੇ। ਇਸ ਦੌਰਾਨ ਤੁਰੰਤ ਪ੍ਰਭਾਵ ਦੇ ਨਾਲ ਦਸ ਪਰਸੈਂਟ ਟੈਰਿਫ ਹੈ ਜਿਹੜਾ ਉਹ ਲਾਗੂ ਰਹੇਗਾ। ਹਾਲਾਂਕਿ ਇਸ ਪਾਬੰਦੀ ਤੇ ਜਿਹੜਾ ਚੀਨ ਦੇ ਉੱਤੇ ਵਧਾ ਕੇ ਟੈਰਿਫ ਲਗਾਇਆ ਗਿਆ ਸੀ, ਉਸ ਦੇ ਉੱਤੇ ਇਹਨਾਂ ਹੁਕਮਾਂ ਦਾ ਕੋਈ ਅਸਰ ਨਹੀਂ ਹੋਵੇਗਾ, ਉਸ ਤੇ ਵਧਿਆ ਹੋਇਆ ਟੈਰਿਫ ਹੀ ਲਾਗੂ ਰਹੇਗਾ, ਯਾਨੀ ਕਿ ਚੀਨ ਦੇ ਉੱਤੇ ਟੈਰਿਫ ਨੂੰ ਰੋਕ ਨਹੀਂ ਲਗਾਈ ਗਈ ਹੈ। ਇਸ ਤਰ੍ਹਾਂ ਅਮਰੀਕਾ ਨੇ ਚੀਨ ਦੇ ਉੱਤੇ ਜੋ ਟੈਰਿਫ ਵਧਾਇਆ ਸੀ ਇੱਕ ਸੌ ਪੱਚੀ ਫੀਸਦ ਤੱਕ ਵਧਾ ਦਿੱਤਾ ਗਿਆ ਸੀ, ਉਹ ਉਸੇ ਤਰ੍ਹਾਂ ਲਾਗੂ ਰਹੇਗਾ। ਬਾਕੀ ਦੇਸ਼ਾਂ ਦੇ ਲਈ ਇਹ ਹੁਕਮ ਟਰੰਪ ਪ੍ਰਸ਼ਾਸਨ ਦੇ ਵੱਲੋਂ ਜਾਰੀ ਕੀਤਾ ਗਿਆ ਹੈ। ਵਿਸ਼ਵ ਵਾਰਤਾ ਦੇਖ ਰਹੇ ਹੋ ਤੁਸੀਂ, ਬਹੁਤ-ਬਹੁਤ ਸਵਾਗਤ ਹੈ ਸਾਰੇ ਹੀ ਦਰਸ਼ਕਾਂ ਦਾ। ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਵੱਲੋਂ ਚੀਨ ਨੂੰ ਛੱਡ ਕੇ ਬਾਕੀ ਸਾਰੇ ਦੇਸ਼ਾਂ ਦੇ ਲਈ ਨੱਬੇ ਦਿਨਾਂ ਦੇ ਲਈ ਟੈਰਿਫ ਰੋਕਣ ਦਾ ਐਲਾਨ ਕਰ ਦਿੱਤਾ ਹੈ। ਅਮਰੀਕਾ ਵੱਲੋਂ ਕਈ ਦੇਸ਼ਾਂ ਦੇ ਖਿਲਾਫ ਟੈਰਿਫ ਦਾ ਐਲਾਨ ਕੀਤਾ ਗਿਆ ਸੀ, ਜਿਸ ਨੂੰ ਟਰੰਪ ਪ੍ਰਸ਼ਾਸਨ ਨੇ ਹੁਣ ਨੱਬੇ ਦਿਨਾਂ ਤੱਕ ਰੋਕ ਦਿੱਤਾ ਹੈ। ਹਾਲਾਂਕਿ ਚੀਨ ਦੇ ਸੰਬੰਧ ਦੇ ਵਿੱਚ ਇਹ ਫੈਸਲਾ ਲਾਗੂ ਨਹੀਂ ਹੋਵੇਗਾ, ਚੀਨ ਦੇ ਉੱਤੇ ਵਧਾਇਆ ਗਿਆ ਟੈਰਿਫ ਹੈ ਜਿਹੜਾ ਉਹ ਲਾਗੂ ਰਹੇਗਾ। ਤੁਹਾਨੂੰ ਦੱਸ ਦਈਏ, ਅਮਰੀਕਾ ਨੇ ਦਸ ਅਪ੍ਰੈਲ ਨੂੰ ਚੀਨੀ ਸਮਾਨ ਤੇ ਟੈਰਿਫ ਇੱਕ ਸੌ ਚਾਰ ਤੋਂ ਵਧਾ ਕੇ ਇੱਕ ਸੌ ਪੱਚੀ ਫੀਸਦ ਕਰ ਦਿੱਤਾ ਸੀ। ਇਸ ਤੋਂ ਬਾਅਦ ਅਮਰੀਕੀ ਸਟਾਕ ਦੇ ਵਿੱਚ ਤੇਜ਼ੀ ਆਈ ਹੈ। ਵੀਰਵਾਰ ਨੂੰ ਸ਼ੁਰੂਆਤੀ ਕਾਰੋਬਾਰ ਦੇ ਵਿੱਚ ਅਮਰੀਕੀ ਸਟਾਕ ਦੇ ਵਿੱਚ ਇੱਕ ਦਿਨ ਦਾ ਸਭ ਤੋਂ ਜ਼ਿਆਦਾ ਵਾਧਾ ਦੇਖਣ ਨੂੰ ਮਿਲਿਆ। ਇਸੇ ਤਰ੍ਹਾਂ ਇਸ ਤੇਜ਼ੀ ਬਾਰੇ ਬਲੂਮਬਰਗ ਨੇ ਵੀ ਰਿਪੋਰਟ ਕੀਤਾ ਹੈ। ਸੋਮਵਾਰ ਨੂੰ ਅਮਰੀਕੀ ਬਾਜ਼ਾਰ ਵਿੱਚ ਜ਼ਬਰਦਸਤ ਵਾਧਾ ਨਜ਼ਰ ਕੀਤਾ ਗਿਆ। ਐਸ ਐਂਡ ਪੀ ਪੰਜ ਸੌ ਇੰਡੈਕਸ ਨੌਂ ਦਸ਼ਮਲਵ ਪੰਜ ਪਰਸੈਂਟ ਦੇ ਵਾਧੇ ਦੇ ਨਾਲ ਬੰਦ ਹੋਇਆ, ਜਦ ਕਿ ਜਦਕਿ ਨਾਸਡੈਕ ਬਾਰਾਂ ਪਰਸੈਂਟ ਦੇ ਵਾਧੇ ਦੇ ਨਾਲ ਸੌ ਅੰਕਾਂ ਦੇ ਨਾਲ ਵਾਧੇ ਦੇ ਨਾਲ ਬੰਦ ਹੋਇਆ। ਸੋ ਇਸ ਤਰ੍ਹਾਂ ਅਮਰੀਕੀ ਬਾਜ਼ਾਰ ਦੇ ਵਿੱਚ ਇਹ ਵਾਧਾ ਦੇਖਣ ਨੂੰ ਮਿਲਿਆ। ਟਰੰਪ ਨੇ ਬੁੱਧਵਾਰ ਨੂੰ ਸੋਸ਼ਲ ਮੀਡੀਆ ਤੇ ਪੋਸਟ ਕੀਤਾ ਸੀ ਕਿ ਨੱਬੇ ਦਿਨਾਂ ਦੇ ਲਈ ਟੈਰਿਫ ਦੇ ਉੱਤੇ ਬ੍ਰੇਕ ਲਗਾਉਣ ਦਾ ਉਹ ਹੁਕਮ ਦਿੰਦੇ ਨੇ। ਇਸ ਦੌਰਾਨ ਤੁਰੰਤ ਪ੍ਰਭਾਵ ਦੇ ਨਾਲ ਦਸ ਪਰਸੈਂਟ ਟੈਰਿਫ ਹੈ ਜਿਹੜਾ ਉਹ ਲਾਗੂ ਰਹੇਗਾ। ਹਾਲਾਂਕਿ ਇਸ ਪਾਬੰਦੀ ਤੇ ਜਿਹੜਾ ਚੀਨ ਦੇ ਉੱਤੇ ਵਧਾ ਕੇ ਟੈਰਿਫ ਲਗਾਇਆ ਗਿਆ ਸੀ, ਉਸ ਦੇ ਉੱਤੇ ਇਹਨਾਂ ਹੁਕਮਾਂ ਦਾ ਕੋਈ ਅਸਰ ਨਹੀਂ ਹੋਵੇਗਾ, ਉਸ ਤੇ ਵਧਿਆ ਹੋਇਆ ਟੈਰਿਫ ਹੀ ਲਾਗੂ ਰਹੇਗਾ, ਯਾਨੀ ਕਿ ਚੀਨ ਦੇ ਉੱਤੇ ਟੈਰਿਫ ਨੂੰ ਰੋਕ ਨਹੀਂ ਲਗਾਈ ਗਈ ਹੈ।
ਇਸ ਤਰ੍ਹਾਂ ਅਮਰੀਕਾ ਨੇ ਚੀਨ ਦੇ ਉੱਤੇ ਜੋ ਟੈਰਿਫ ਵਧਾਇਆ ਸੀ, ਇੱਕ ਸੌ ਪੱਚੀ ਫੀਸਦ ਤੱਕ ਵਧਾ ਦਿੱਤਾ ਗਿਆ ਸੀ, ਉਹ ਉਸੇ ਤਰ੍ਹਾਂ ਲਾਗੂ ਰਹੇਗਾ। ਬਾਕੀ ਦੇਸ਼ਾਂ ਦੇ ਲਈ ਇਹ ਹੁਕਮ ਟਰੰਪ ਪ੍ਰਸ਼ਾਸਨ ਦੇ ਵੱਲੋਂ ਜਾਰੀ ਕੀਤਾ ਗਿਆ ਹੈ। ਵਿਸ਼ਵ ਵਾਰਤਾ ਦੇਖ ਰਹੇ ਹੋ ਤੁਸੀਂ, ਬਹੁਤ ਬਹੁਤ ਸਵਾਗਤ ਹੈ ਸਾਰੇ ਹੀ ਦਰਸ਼ਕਾਂ ਦਾ। ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਵੱਲੋਂ ਚੀਨ ਨੂੰ ਛੱਡ ਕੇ ਬਾਕੀ ਸਾਰੇ ਦੇਸ਼ਾਂ ਦੇ ਲਈ ਨੱਬੇ ਦਿਨਾਂ ਦੇ ਲਈ ਟੈਰਿਫ ਰੋਕਣ ਦਾ ਐਲਾਨ ਕਰ ਦਿੱਤਾ ਹੈ। ਅਮਰੀਕਾ ਵੱਲੋਂ ਕਈ ਦੇਸ਼ਾਂ ਦੇ ਖਿਲਾਫ ਟੈਰਿਫ ਦਾ ਐਲਾਨ ਕੀਤਾ ਗਿਆ ਸੀ, ਜਿਸ ਨੂੰ ਟਰੰਪ ਪ੍ਰਸ਼ਾਸਨ ਨੇ ਹੁਣ ਨੱਬੇ ਦਿਨਾਂ ਤੱਕ ਰੋਕ ਦਿੱਤਾ ਹੈ। ਹਾਲਾਂਕਿ ਚੀਨ ਦੇ ਸੰਬੰਧ ਦੇ ਵਿੱਚ ਇਹ ਫੈਸਲਾ ਲਾਗੂ ਨਹੀਂ ਹੋਵੇਗਾ, ਚੀਨ ਦੇ ਉੱਤੇ ਵਧਾਇਆ ਗਿਆ ਟੈਰਿਫ ਹੈ ਜਿਹੜਾ ਉਹ ਲਾਗੂ ਰਹੇਗਾ। ਤੁਹਾਨੂੰ ਦੱਸ ਦਈਏ, ਅਮਰੀਕਾ ਨੇ ਦਸ ਅਪ੍ਰੈਲ ਨੂੰ ਚੀਨੀ ਸਮਾਨ ਤੇ ਟੈਰਿਫ ਇੱਕ ਸੌ ਚਾਰ ਤੋਂ ਵਧਾ ਕੇ ਇੱਕ ਸੌ ਪੱਚੀ ਫੀਸਦ ਕਰ ਦਿੱਤਾ ਸੀ। ਇਸ ਤੋਂ ਬਾਅਦ ਅਮਰੀਕੀ ਸਟਾਕ ਦੇ ਵਿੱਚ ਤੇਜ਼ੀ ਆਈ ਹੈ। ਵੀਰਵਾਰ ਨੂੰ ਸ਼ੁਰੂਆਤੀ ਕਾਰੋਬਾਰ ਦੇ ਵਿੱਚ ਅਮਰੀਕੀ ਸਟਾਕ ਦੇ ਵਿੱਚ ਇੱਕ ਦਿਨ ਦਾ ਸਭ ਤੋਂ ਜ਼ਿਆਦਾ ਵਾਧਾ ਦੇਖਣ ਨੂੰ ਮਿਲਿਆ। ਇਸੇ ਤਰ੍ਹਾਂ ਇਸ ਤੇਜ਼ੀ ਬਾਰੇ ਬਲੂਮਬਰਗ ਨੇ ਵੀ ਰਿਪੋਰਟ ਕੀਤਾ ਹੈ। ਸੋਮਵਾਰ ਨੂੰ ਅਮਰੀਕੀ ਬਾਜ਼ਾਰ ਵਿੱਚ ਜ਼ਬਰਦਸਤ ਵਾਧਾ ਨਜ਼ਰ ਕੀਤਾ ਗਿਆ। ਐਸ ਐਂਡ ਪੀ ਪੰਜ ਸੌ ਇੰਡੈਕਸ ਨੌਂ ਦਸ਼ਮਲਵ ਪੰਜ ਪਰਸੈਂਟ ਦੇ ਵਾਧੇ ਦੇ ਨਾਲ ਬੰਦ ਹੋਇਆ, ਜਦ ਕਿ ਜਦਕਿ ਨਾਸਡੈਕ ਬਾਰਾਂ ਪਰਸੈਂਟ ਦੇ ਵਾਧੇ ਦੇ ਨਾਲ ਸੌ ਅੰਕਾਂ ਦੇ ਨਾਲ ਵਾਧੇ ਦੇ ਨਾਲ ਬੰਦ ਹੋਇਆ। ਸੋ ਇਸ ਤਰ੍ਹਾਂ ਅਮਰੀਕੀ ਬਾਜ਼ਾਰ ਦੇ ਵਿੱਚ ਇਹ ਵਾਧਾ ਦੇਖਣ ਨੂੰ ਮਿਲਿਆ। ਟਰੰਪ ਨੇ ਬੁੱਧਵਾਰ ਨੂੰ ਸੋਸ਼ਲ ਮੀਡੀਆ ਤੇ ਪੋਸਟ ਕੀਤਾ ਸੀ ਕਿ ਨੱਬੇ ਦਿਨਾਂ ਦੇ ਲਈ ਟੈਰਿਫ ਦੇ ਉੱਤੇ ਬ੍ਰੇਕ ਲਗਾਉਣ ਦਾ ਉਹ ਹੁਕਮ ਦਿੰਦੇ ਨੇ। ਇਸ ਦੌਰਾਨ ਤੁਰੰਤ ਪ੍ਰਭਾਵ ਦੇ ਨਾਲ ਦਸ ਪਰਸੈਂਟ ਟੈਰਿਫ ਹੈ ਜਿਹੜਾ ਉਹ ਲਾਗੂ ਰਹੇਗਾ। ਹਾਲਾਂਕਿ ਇਸ ਪਾਬੰਦੀ ਤੇ ਜਿਹੜਾ ਚੀਨ ਦੇ ਉੱਤੇ ਵਧਾ ਕੇ ਟੈਰਿਫ ਲਗਾਇਆ ਗਿਆ ਸੀ, ਉਸ ਦੇ ਉੱਤੇ ਇਹਨਾਂ ਹੁਕਮਾਂ ਦਾ ਕੋਈ ਅਸਰ ਨਹੀਂ ਹੋਵੇਗਾ, ਉਸ ਤੇ ਵਧਿਆ ਹੋਇਆ ਟੈਰਿਫ ਹੀ ਲਾਗੂ ਰਹੇਗਾ, ਯਾਨੀ ਕਿ ਚੀਨ ਦੇ ਉੱਤੇ ਟੈਰਿਫ ਨੂੰ ਰੋਕ ਨਹੀਂ ਲਗਾਈ ਗਈ ਹੈ। ਇਸ ਤਰ੍ਹਾਂ ਅਮਰੀਕਾ ਨੇ ਚੀਨ ਦੇ ਉੱਤੇ ਜੋ ਟੈਰਿਫ ਵਧਾਇਆ ਸੀ, ਇੱਕ ਸੌ ਪੱਚੀ ਫੀਸਦ ਤੱਕ ਵਧਾ ਦਿੱਤਾ ਗਿਆ ਸੀ, ਉਹ ਉਸੇ ਤਰ੍ਹਾਂ ਲਾਗੂ ਰਹੇਗਾ। ਬਾਕੀ ਦੇਸ਼ਾਂ ਦੇ ਲਈ ਇਹ ਹੁਕਮ ਟਰੰਪ ਪ੍ਰਸ਼ਾਸਨ ਦੇ ਵੱਲੋਂ ਜਾਰੀ ਕੀਤਾ ਗਿਆ ਹੈ। ਵਿਸ਼ਵ ਵਾਰਤਾ ਦੇਖ ਰਹੇ ਹੋ ਤੁਸੀਂ, ਬਹੁਤ ਬਹੁਤ ਸਵਾਗਤ ਹੈ ਸਾਰੇ ਹੀ ਦਰਸ਼ਕਾਂ ਦਾ। ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਵੱਲੋਂ ਚੀਨ ਨੂੰ ਛੱਡ ਕੇ ਬਾਕੀ ਸਾਰੇ ਦੇਸ਼ਾਂ ਦੇ ਲਈ ਨੱਬੇ ਦਿਨਾਂ ਦੇ ਲਈ ਟੈਰਿਫ ਰੋਕਣ ਦਾ ਐਲਾਨ ਕਰ ਦਿੱਤਾ ਹੈ। ਅਮਰੀਕਾ ਵੱਲੋਂ ਕਈ ਦੇਸ਼ਾਂ ਦੇ ਖਿਲਾਫ ਟੈਰਿਫ ਦਾ ਐਲਾਨ ਕੀਤਾ ਗਿਆ ਸੀ, ਜਿਸ ਨੂੰ ਟਰੰਪ ਪ੍ਰਸ਼ਾਸਨ ਨੇ ਹੁਣ ਨੱਬੇ ਦਿਨਾਂ ਤੱਕ ਰੋਕ ਦਿੱਤਾ ਹੈ। ਹਾਲਾਂਕਿ ਚੀਨ ਦੇ ਸੰਬੰਧ ਦੇ ਵਿੱਚ ਇਹ ਫੈਸਲਾ ਲਾਗੂ ਨਹੀਂ ਹੋਵੇਗਾ, ਚੀਨ ਦੇ ਉੱਤੇ ਵਧਾਇਆ ਗਿਆ ਟੈਰਿਫ ਹੈ ਜਿਹੜਾ ਉਹ ਲਾਗੂ ਰਹੇਗਾ। ਤੁਹਾਨੂੰ ਦੱਸ ਦਈਏ, ਅਮਰੀਕਾ ਨੇ ਦਸ ਅਪ੍ਰੈਲ ਨੂੰ ਚੀਨੀ ਸਮਾਨ ਤੇ ਟੈਰਿਫ ਇੱਕ ਸੌ ਚਾਰ ਤੋਂ ਵਧਾ ਕੇ ਇੱਕ ਸੌ ਪੱਚੀ ਫੀਸਦ ਕਰ ਦਿੱਤਾ ਸੀ। ਇਸ ਤੋਂ ਬਾਅਦ ਅਮਰੀਕੀ ਸਟਾਕ ਦੇ ਵਿੱਚ ਤੇਜ਼ੀ ਆਈ ਹੈ। ਵੀਰਵਾਰ ਨੂੰ ਸ਼ੁਰੂਆਤੀ ਕਾਰੋਬਾਰ ਦੇ ਵਿੱਚ ਅਮਰੀਕੀ ਸਟਾਕ ਦੇ ਵਿੱਚ ਇੱਕ ਦਿਨ ਦਾ ਸਭ ਤੋਂ ਜ਼ਿਆਦਾ ਵਾਧਾ ਦੇਖਣ ਨੂੰ ਮਿਲਿਆ। ਇਸੇ ਤਰ੍ਹਾਂ ਇਸ ਤੇਜ਼ੀ ਬਾਰੇ ਬਲੂਮਬਰਗ ਨੇ ਵੀ ਰਿਪੋਰਟ ਕੀਤਾ ਹੈ। ਸੋਮਵਾਰ ਨੂੰ ਅਮਰੀਕੀ ਬਾਜ਼ਾਰ ਵਿੱਚ ਜ਼ਬਰਦਸਤ ਵਾਧਾ ਨਜ਼ਰ ਕੀਤਾ ਗਿਆ।
ਐਸ ਐਂਡ ਪੀ ਪੰਜ ਸੌ ਇੰਡੈਕਸ ਨੌਂ ਦਸ਼ਮਲਵ ਪੰਜ ਪਰਸੈਂਟ ਦੇ ਵਾਧੇ ਦੇ ਨਾਲ ਬੰਦ ਹੋਇਆ, ਜਦ ਕਿ ਜਦਕਿ ਨਾਸਡੈਕ ਬਾਰਾਂ ਪਰਸੈਂਟ ਦੇ ਵਾਧੇ ਦੇ ਨਾਲ ਸੌ ਅੰਕਾਂ ਦੇ ਨਾਲ ਵਾਧੇ ਦੇ ਨਾਲ ਬੰਦ ਹੋਇਆ। ਸੋ ਇਸ ਤਰ੍ਹਾਂ ਅਮਰੀਕੀ ਬਾਜ਼ਾਰ ਦੇ ਵਿੱਚ ਇਹ ਵਾਧਾ ਦੇਖਣ ਨੂੰ ਮਿਲਿਆ। ਟਰੰਪ ਨੇ ਬੁੱਧਵਾਰ ਨੂੰ ਸੋਸ਼ਲ ਮੀਡੀਆ ਤੇ ਪੋਸਟ ਕੀਤਾ ਸੀ ਕਿ ਨੱਬੇ ਦਿਨਾਂ ਦੇ ਲਈ ਟੈਰਿਫ ਦੇ ਉੱਤੇ ਬ੍ਰੇਕ ਲਗਾਉਣ ਦਾ ਉਹ ਹੁਕਮ ਦਿੰਦੇ ਨੇ। ਇਸ ਦੌਰਾਨ ਤੁਰੰਤ ਪ੍ਰਭਾਵ ਦੇ ਨਾਲ ਦਸ ਪਰਸੈਂਟ ਟੈਰਿਫ ਹੈ ਜਿਹੜਾ ਉਹ ਲਾਗੂ ਰਹੇਗਾ। ਹਾਲਾਂਕਿ ਇਸ ਪਾਬੰਦੀ ਤੇ ਜਿਹੜਾ ਚੀਨ ਦੇ ਉੱਤੇ ਵਧਾ ਕੇ ਟੈਰਿਫ ਲਗਾਇਆ ਗਿਆ ਸੀ, ਉਸ ਦੇ ਉੱਤੇ ਇਹਨਾਂ ਹੁਕਮਾਂ ਦਾ ਕੋਈ ਅਸਰ ਨਹੀਂ ਹੋਵੇਗਾ, ਉਸ ਤੇ ਵਧਿਆ ਹੋਇਆ ਟੈਰਿਫ ਹੀ ਲਾਗੂ ਰਹੇਗਾ, ਯਾਨੀ ਕਿ ਚੀਨ ਦੇ ਉੱਤੇ ਟੈਰਿਫ ਨੂੰ ਰੋਕ ਨਹੀਂ ਲਗਾਈ ਗਈ ਹੈ। ਇਸ ਤਰ੍ਹਾਂ ਅਮਰੀਕਾ ਨੇ ਚੀਨ ਦੇ ਉੱਤੇ ਜੋ ਟੈਰਿਫ ਵਧਾਇਆ ਸੀ, ਇੱਕ ਸੌ ਪੱਚੀ ਫੀਸਦ ਤੱਕ ਵਧਾ ਦਿੱਤਾ ਗਿਆ ਸੀ, ਉਹ ਉਸੇ ਤਰ੍ਹਾਂ ਲਾਗੂ ਰਹੇਗਾ। ਬਾਕੀ ਦੇਸ਼ਾਂ ਦੇ ਲਈ ਇਹ ਹੁਕਮ ਟਰੰਪ ਪ੍ਰਸ਼ਾਸਨ ਦੇ ਵੱਲੋਂ ਜਾਰੀ ਕੀਤਾ ਗਿਆ ਹੈ। ਵਿਸ਼ਵ ਵਾਰਤਾ ਦੇਖ ਰਹੇ ਹੋ ਤੁਸੀਂ, ਬਹੁਤ ਬਹੁਤ ਸਵਾਗਤ ਹੈ ਸਾਰੇ ਹੀ ਦਰਸ਼ਕਾਂ ਦਾ। ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਵੱਲੋਂ ਚੀਨ ਨੂੰ ਛੱਡ ਕੇ ਬਾਕੀ ਸਾਰੇ ਦੇਸ਼ਾਂ ਦੇ ਲਈ ਨੱਬੇ ਦਿਨਾਂ ਦੇ ਲਈ ਟੈਰਿਫ ਰੋਕਣ ਦਾ ਐਲਾਨ ਕਰ ਦਿੱਤਾ ਹੈ। ਅਮਰੀਕਾ ਵੱਲੋਂ ਕਈ ਦੇਸ਼ਾਂ ਦੇ ਖਿਲਾਫ ਟੈਰਿਫ ਦਾ ਐਲਾਨ ਕੀਤਾ ਗਿਆ ਸੀ, ਜਿਸ ਨੂੰ ਟਰੰਪ ਪ੍ਰਸ਼ਾਸਨ ਨੇ ਹੁਣ ਨੱਬੇ ਦਿਨਾਂ ਤੱਕ ਰੋਕ ਦਿੱਤਾ ਹੈ। ਹਾਲਾਂਕਿ ਚੀਨ ਦੇ ਸੰਬੰਧ ਦੇ ਵਿੱਚ ਇਹ ਫੈਸਲਾ ਲਾਗੂ ਨਹੀਂ ਹੋਵੇਗਾ, ਚੀਨ ਦੇ ਉੱਤੇ ਵਧਾਇਆ ਗਿਆ ਟੈਰਿਫ ਹੈ ਜਿਹੜਾ ਉਹ ਲਾਗੂ ਰਹੇਗਾ। ਤੁਹਾਨੂੰ ਦੱਸ ਦਈਏ, ਅਮਰੀਕਾ ਨੇ ਦਸ ਅਪ੍ਰੈਲ ਨੂੰ ਚੀਨੀ ਸਮਾਨ ਤੇ ਟੈਰਿਫ ਇੱਕ ਸੌ ਚਾਰ ਤੋਂ ਵਧਾ ਕੇ ਇੱਕ ਸੌ ਪੱਚੀ ਫੀਸਦ ਕਰ ਦਿੱਤਾ ਸੀ। ਇਸ ਤੋਂ ਬਾਅਦ ਅਮਰੀਕੀ ਸਟਾਕ ਦੇ ਵਿੱਚ ਤੇਜ਼ੀ ਆਈ ਹੈ। ਵੀਰਵਾਰ ਨੂੰ ਸ਼ੁਰੂਆਤੀ ਕਾਰੋਬਾਰ ਦੇ ਵਿੱਚ ਅਮਰੀਕੀ ਸਟਾਕ ਦੇ ਵਿੱਚ ਇੱਕ ਦਿਨ ਦਾ ਸਭ ਤੋਂ ਜ਼ਿਆਦਾ ਵਾਧਾ ਦੇਖਣ ਨੂੰ ਮਿਲਿਆ। ਇਸੇ ਤਰ੍ਹਾਂ ਇਸ ਤੇਜ਼ੀ ਬਾਰੇ ਬਲੂਮਬਰਗ ਨੇ ਵੀ ਰਿਪੋਰਟ ਕੀਤਾ ਹੈ। ਸੋਮਵਾਰ ਨੂੰ ਅਮਰੀਕੀ ਬਾਜ਼ਾਰ ਵਿੱਚ ਜ਼ਬਰਦਸਤ ਵਾਧਾ ਨਜ਼ਰ ਕੀਤਾ ਗਿਆ। ਐਸ ਐਂਡ ਪੀ ਪੰਜ ਸੌ ਇੰਡੈਕਸ ਨੌਂ ਦਸ਼ਮਲਵ ਪੰਜ ਪਰਸੈਂਟ ਦੇ ਵਾਧੇ ਦੇ ਨਾਲ ਬੰਦ ਹੋਇਆ, ਜਦ ਕਿ ਜਦਕਿ ਨਾਸਡੈਕ ਬਾਰਾਂ ਪਰਸੈਂਟ ਦੇ ਵਾਧੇ ਦੇ ਨਾਲ ਸੌ ਅੰਕਾਂ ਦੇ ਨਾਲ ਵਾਧੇ ਦੇ ਨਾਲ ਬੰਦ ਹੋਇਆ। ਸੋ ਇਸ ਤਰ੍ਹਾਂ ਅਮਰੀਕੀ ਬਾਜ਼ਾਰ ਦੇ ਵਿੱਚ ਇਹ ਵਾਧਾ ਦੇਖਣ ਨੂੰ ਮਿਲਿਆ। ਟਰੰਪ ਨੇ ਬੁੱਧਵਾਰ ਨੂੰ ਸੋਸ਼ਲ ਮੀਡੀਆ ਤੇ ਪੋਸਟ ਕੀਤਾ ਸੀ ਕਿ ਨੱਬੇ ਦਿਨਾਂ ਦੇ ਲਈ ਟੈਰਿਫ ਦੇ ਉੱਤੇ ਬ੍ਰੇਕ ਲਗਾਉਣ ਦਾ ਉਹ ਹੁਕਮ ਦਿੰਦੇ ਨੇ। ਇਸ ਦੌਰਾਨ ਤੁਰੰਤ ਪ੍ਰਭਾਵ ਦੇ ਨਾਲ ਦਸ ਪਰਸੈਂਟ ਟੈਰਿਫ ਹੈ ਜਿਹੜਾ ਉਹ ਲਾਗੂ ਰਹੇਗਾ। ਹਾਲਾਂਕਿ ਇਸ ਪਾਬੰਦੀ ਤੇ ਜਿਹੜਾ ਚੀਨ ਦੇ ਉੱਤੇ ਵਧਾ ਕੇ ਟੈਰਿਫ ਲਗਾਇਆ ਗਿਆ ਸੀ, ਉਸ ਦੇ ਉੱਤੇ ਇਹਨਾਂ ਹੁਕਮਾਂ ਦਾ ਕੋਈ ਅਸਰ ਨਹੀਂ ਹੋਵੇਗਾ, ਉਸ ਤੇ ਵਧਿਆ ਹੋਇਆ ਟੈਰਿਫ ਹੀ ਲਾਗੂ ਰਹੇਗਾ, ਯਾਨੀ ਕਿ ਚੀਨ ਦੇ ਉੱਤੇ ਟੈਰਿਫ ਨੂੰ ਰੋਕ ਨਹੀਂ ਲਗਾਈ ਗਈ ਹੈ। ਇਸ ਤਰ੍ਹਾਂ ਅਮਰੀਕਾ ਨੇ ਚੀਨ ਦੇ ਉੱਤੇ ਜੋ ਟੈਰਿਫ ਵਧਾਇਆ ਸੀ, ਇੱਕ ਸੌ ਪੱਚੀ ਫੀਸਦ ਤੱਕ ਵਧਾ ਦਿੱਤਾ ਗਿਆ ਸੀ, ਉਹ ਉਸੇ ਤਰ੍ਹਾਂ ਲਾਗੂ ਰਹੇਗਾ। ਬਾਕੀ ਦੇਸ਼ਾਂ ਦੇ ਲਈ ਇਹ ਹੁਕਮ ਟਰੰਪ ਪ੍ਰਸ਼ਾਸਨ ਦੇ ਵੱਲੋਂ ਜਾਰੀ ਕੀਤਾ ਗਿਆ ਹੈ। ਵਿਸ਼ਵ ਵਾਰਤਾ ਦੇਖ ਰਹੇ ਹੋ ਤੁਸੀਂ, ਬਹੁਤ ਬਹੁਤ ਸਵਾਗਤ ਹੈ ਸਾਰੇ ਹੀ ਦਰਸ਼ਕਾਂ ਦਾ। ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਵੱਲੋਂ ਚੀਨ ਨੂੰ ਛੱਡ ਕੇ ਬਾਕੀ ਸਾਰੇ ਦੇਸ਼ਾਂ ਦੇ ਲਈ ਨੱਬੇ ਦਿਨਾਂ ਦੇ ਲਈ ਟੈਰਿਫ ਰੋਕਣ ਦਾ ਐਲਾਨ ਕਰ ਦਿੱਤਾ ਹੈ। ਅਮਰੀਕਾ ਵੱਲੋਂ ਕਈ ਦੇਸ਼ਾਂ ਦੇ ਖਿਲਾਫ ਟੈਰਿਫ ਦਾ ਐਲਾਨ ਕੀਤਾ ਗਿਆ ਸੀ, ਜਿਸ ਨੂੰ ਟਰੰਪ ਪ੍ਰਸ਼ਾਸਨ ਨੇ ਹੁਣ ਨੱਬੇ ਦਿਨਾਂ ਤੱਕ ਰੋਕ ਦਿੱਤਾ ਹੈ। ਹਾਲਾਂਕਿ ਚੀਨ ਦੇ ਸੰਬੰਧ ਦੇ ਵਿੱਚ ਇਹ ਫੈਸਲਾ ਲਾਗੂ ਨਹੀਂ ਹੋਵੇਗਾ, ਚੀਨ ਦੇ ਉੱਤੇ ਵਧਾਇਆ ਗਿਆ ਟੈਰਿਫ ਹੈ ਜਿਹੜਾ ਉਹ ਲਾਗੂ ਰਹੇਗਾ। ਤੁਹਾਨੂੰ ਦੱਸ ਦਈਏ, ਅਮਰੀਕਾ ਨੇ ਦਸ ਅਪ੍ਰੈਲ ਨੂੰ ਚੀਨੀ ਸਮਾਨ ਤੇ ਟੈਰਿਫ ਇੱਕ ਸੌ ਚਾਰ ਤੋਂ ਵਧਾ ਕੇ ਇੱਕ ਸੌ ਪੱਚੀ ਫੀਸਦ ਕਰ ਦਿੱਤਾ ਸੀ। ਇਸ ਤੋਂ ਬਾਅਦ ਅਮਰੀਕੀ ਸਟਾਕ ਦੇ ਵਿੱਚ ਤੇਜ਼ੀ ਆਈ ਹੈ। ਵੀਰਵਾਰ ਨੂੰ ਸ਼ੁਰੂਆਤੀ ਕਾਰੋਬਾਰ ਦੇ ਵਿੱਚ ਅਮਰੀਕੀ ਸਟਾਕ ਦੇ ਵਿੱਚ ਇੱਕ ਦਿਨ ਦਾ ਸਭ ਤੋਂ ਜ਼ਿਆਦਾ ਵਾਧਾ ਦੇਖਣ ਨੂੰ ਮਿਲਿਆ। ਇਸੇ ਤਰ੍ਹਾਂ ਇਸ ਤੇਜ਼ੀ ਬਾਰੇ ਬਲੂਮਬਰਗ ਨੇ ਵੀ ਰਿਪੋਰਟ ਕੀਤਾ ਹੈ। ਸੋਮਵਾਰ ਨੂੰ ਅਮਰੀਕੀ ਬਾਜ਼ਾਰ ਵਿੱਚ ਜ਼ਬਰਦਸਤ ਵਾਧਾ ਨਜ਼ਰ ਕੀਤਾ ਗਿਆ। ਐਸ ਐਂਡ ਪੀ ਪੰਜ ਸੌ ਇੰਡੈਕਸ ਨੌਂ ਦਸ਼ਮਲਵ ਪੰਜ ਪਰਸੈਂਟ ਦੇ ਵਾਧੇ ਦੇ ਨਾਲ ਬੰਦ ਹੋਇਆ, ਜਦ ਕਿ ਜਦਕਿ ਨਾਸਡੈਕ ਬਾਰਾਂ ਪਰਸੈਂਟ ਦੇ ਵਾਧੇ ਦੇ ਨਾਲ ਸੌ ਅੰਕਾਂ ਦੇ ਨਾਲ ਵਾਧੇ ਦੇ ਨਾਲ ਬੰਦ ਹੋਇਆ। ਸੋ ਇਸ ਤਰ੍ਹਾਂ ਅਮਰੀਕੀ ਬਾਜ਼ਾਰ ਦੇ ਵਿੱਚ ਇਹ ਵਾਧਾ ਦੇਖਣ ਨੂੰ ਮਿਲਿਆ। ਟਰੰਪ ਨੇ ਬੁੱਧਵਾਰ ਨੂੰ ਸੋਸ਼ਲ ਮੀਡੀਆ ਤੇ ਪੋਸਟ ਕੀਤਾ ਸੀ ਕਿ ਨੱਬੇ ਦਿਨਾਂ ਦੇ ਲਈ ਟੈਰਿਫ ਦੇ ਉੱਤੇ ਬ੍ਰੇਕ ਲਗਾਉਣ ਦਾ ਉਹ ਹੁਕਮ ਦਿੰਦੇ ਨੇ। ਇਸ ਦੌਰਾਨ ਤੁਰੰਤ ਪ੍ਰਭਾਵ ਦੇ ਨਾਲ ਦਸ ਪਰਸੈਂਟ ਟੈਰਿਫ ਹੈ ਜਿਹੜਾ ਉਹ ਲਾਗੂ ਰਹੇਗਾ। ਹਾਲਾਂਕਿ ਇਸ ਪਾਬੰਦੀ ਤੇ ਜਿਹੜਾ ਚੀਨ ਦੇ ਉੱਤੇ ਵਧਾ ਕੇ ਟੈਰਿਫ ਲਗਾਇਆ ਗਿਆ ਸੀ, ਉਸ ਦੇ ਉੱਤੇ ਇਹਨਾਂ ਹੁਕਮਾਂ ਦਾ ਕੋਈ ਅਸਰ ਨਹੀਂ ਹੋਵੇਗਾ, ਉਸ ਤੇ ਵਧਿਆ ਹੋਇਆ ਟੈਰਿਫ ਹੀ ਲਾਗੂ ਰਹੇਗਾ, ਯਾਨੀ ਕਿ ਚੀਨ ਦੇ ਉੱਤੇ ਟੈਰਿਫ ਨੂੰ ਰੋਕ ਨਹੀਂ ਲਗਾਈ ਗਈ ਹੈ। ਇਸ ਤਰ੍ਹਾਂ ਅਮਰੀਕਾ ਨੇ ਚੀਨ ਦੇ ਉੱਤੇ ਜੋ ਟੈਰਿਫ ਵਧਾਇਆ ਸੀ ਇੱਕ ਸੌ ਪੱਚੀ ਫੀਸਦ ਤੱਕ ਵਧਾ ਦਿੱਤਾ ਗਿਆ ਸੀ, ਉਹ ਉਸੇ ਤਰ੍ਹਾਂ ਲਾਗੂ ਰਹੇਗਾ। ਬਾਕੀ ਦੇਸ਼ਾਂ ਦੇ ਲਈ ਇਹ ਹੁਕਮ ਟਰੰਪ ਪ੍ਰਸ਼ਾਸਨ ਦੇ ਵੱਲੋਂ ਜਾਰੀ ਕੀਤਾ ਗਿਆ ਹੈ। ਵਿਸ਼ਵ ਵਾਰਤਾ ਦੇਖ ਰਹੇ ਹੋ ਤੁਸੀਂ, ਬਹੁਤ ਬਹੁਤ ਸਵਾਗਤ ਹੈ ਸਾਰੇ ਹੀ ਦਰਸ਼ਕਾਂ ਦਾ। ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਵੱਲੋਂ ਚੀਨ ਨੂੰ ਛੱਡ ਕੇ ਬਾਕੀ ਸਾਰੇ ਦੇਸ਼ਾਂ ਦੇ ਲਈ ਨੱਬੇ ਦਿਨਾਂ ਦੇ ਲਈ ਟੈਰਿਫ ਰੋਕਣ ਦਾ ਐਲਾਨ ਕਰ ਦਿੱਤਾ ਹੈ। ਅਮਰੀਕਾ ਵੱਲੋਂ ਕਈ ਦੇਸ਼ਾਂ ਦੇ ਖਿਲਾਫ ਟੈਰਿਫ ਦਾ ਐਲਾਨ ਕੀਤਾ ਗਿਆ ਸੀ, ਜਿਸ ਨੂੰ ਟਰੰਪ ਪ੍ਰਸ਼ਾਸਨ ਨੇ ਹੁਣ ਨੱਬੇ ਦਿਨਾਂ ਤੱਕ ਰੋਕ ਦਿੱਤਾ ਹੈ। ਹਾਲਾਂਕਿ ਚੀਨ ਦੇ ਸੰਬੰਧ ਦੇ ਵਿੱਚ ਇਹ ਫੈਸਲਾ ਲਾਗੂ ਨਹੀਂ ਹੋਵੇਗਾ, ਚੀਨ ਦੇ ਉੱਤੇ ਵਧਾਇਆ ਗਿਆ ਟੈਰਿਫ ਹੈ ਜਿਹੜਾ ਉਹ ਲਾਗੂ ਰਹੇਗਾ। ਤੁਹਾਨੂੰ ਦੱਸ ਦਈਏ, ਅਮਰੀਕਾ ਨੇ ਦਸ ਅਪ੍ਰੈਲ ਨੂੰ ਚੀਨੀ ਸਮਾਨ ਤੇ ਟੈਰਿਫ ਇੱਕ ਸੌ